ਵਾਹ ਵੀ ਦਾਤਿਆ, ਅੱਜ ਕੰਮ ਨੇਪਰੇ ਚੜਾਈ ਸੱਚੇ ਪਾਤਸ਼ਾਹ।
ਯਾਰ ਗੁੱਸਾ ਤਾਂ ਨਹੀਂ ਕਰਦਾ?
ਨਹੀਂ, ਗੁੱਸਾ ਕਾਹਦਾ?
ਯਾਰ ਨਜ਼ਰ ਬੜੀ ਲੱਗਦੀ ਤੇਰੀ ਯਾਰ।
ਉਹ ਯਾਰ ਐਵੇਂ ਲੋਕ ਧੱਕੇ ਖਾਂਦੇ ਆਖ ਦਿੰਦੇ ਨੇ, ਨਜ਼ਰ ਮੇਰੀ ਕੀ ਲੱਗਣੀ ਸੀ? ਆਪਾਂ ਤਾਂ ਕਦੇ ਹੀ ਨਹੀਂ ਕੋਈ ਇਹੋ ਜਿਹੀ ਗੱਲ ਕੀਤੀ ਗੀ।
ਹਾਂ।
ਊਂ ਇੱਕ ਦੋ ਵਾਰੀ ਮੈਨੂੰ ਘਰੇ ਵੀ ਆਖਿਆ, ਉਹ ਘਰ ਵਾਲੀ ਨੇ ਆਖਿਆ, ਉਹਨੇ ਦੋ ਛਿੱਤਰ ਖਾਦੇ, ਅਗੇ ਤੇਰੀ ਨਜ਼ਰ ਲੱਗਦੀ ਹੈ, ਲੋਕ ਆਖਦੇ ਆ। ਮੈਂ ਕਿਹਾ ਐਵੇਂ ਆ ਤੇ ਤੂੰ ਘਰ ਦੀ ਨਿੰਦੀ ਜਾਏਂਗੀ ਤਾਂ ਹੋਰ ਕੌਣ ਮੈਨੂੰ ਆਖੂਗਾ?
ਹਾਂ।
ਹੈਂ, ਉਹ ਐਵੇਂ ਆਖ ਦਿੰਦੇ ਯਾਰ। ਹੁਣ ਝਾਕਣੀ ਤੱਕਣੀ ਤਾਂ ਹੋਈ ਬੰਦੇ ਦੀ।
ਹਾਂ।
ਬਾਕੀ ਐਵੇਂ ਮੈਂ ਥੋੜਾ ਜਿਹਾ ਪਾਰਖੂ ਬੰਦਾ, ਵੇਖਦੇ ਰਹੀਦਾ ਵੀ ਕੌਣ ਕਿੱਧਰ ਜਾਂਦਾ, ਕੀ ਕੀ ਕਰਦਾ, ਤੇ ਇੰਨੇ ਨਾਲ ਹੀ ਆਉਂਦੇ ਨਜ਼ਰ ਲੱਗਦੀ ਹੈ। ਹਾਂ,
ਬੰਦਾ ਤਾਂ ਤੂੰ ਬਹੁਤ ਚੰਗਾ ਹੈ।
ਮੈਂ ਤਾਂ ਕਰਦਾ, ਤੂੰ ਮੈਨੂੰ ਪਤਾ ਹੈ। ਉਹ ਕਿੱਧਰ ਚੱਲਿਆ? ਅੱਛਾ, ਇੱਧਰ ਹੀ ਆਉਂਦਾ। ਮੱਸਾ ਕਿੱਧਰ ਚੱਲਿਆ?
ਓਏ ਐਡੇ ਵੱਡੇ ਕੰਮ ਚੱਲਿਆ ਸੀ, ਸੁਣਦੇ ਹੀ ਸੱਤ ਚੋਂ ਜੜ ਕੱਢ ਕੇ ਰੱਖਤੀ।
ਕਮਾਲ ਹੈ।
ਓਏ ਆ ਜਾ, ਬਹਿ ਜਾ ਹੁਣ, ਆ ਜਾ ਮੁੜਿਆ।
ਉਹ ਮੈਨੂੰ ਪਤਾ ਪਟਮੇਲੀ ਪਈ ਹੈ ਵੀ ਉਹ ਕੰਮ ਧੰਦੇ ਜਾਂਦਾ ਇਸ ਆਦੇ ਹੋਣੇ ਵੀ ਇਹ ਬੰਦੇ ਦੀ ਨਜ਼ਰ ਲੱਗ ਜਾਂਦੀ ਹੈ, ਕੀ ਇਹੋ ਜਿਹਾ ਕੋਈ ਸੋਚਿਆ ਹੋਣਾ।
ਅੱਛਾ। ਹਾਂ। ਹਾਂ।
ਕਮਾਲ ਹੈ ਯਾਰ।
ਹੋਰ।
ਮੇਰੇ ਵੇਖੇ ਤਾਂ ਭੈਣ ਦੇ ਵਿਗੜੇ ਕੰਮ ਵੀ ਹੋ ਜਾਂਦੇ ਨੇ। ਅੱਜ ਫੇਰ ਤੁਰਿਆ ਆਉਂਦਾ।
ਯਾਰ ਇਹ ਤੂੰ ਹਜ਼ਾਰ ਲਵਾਉਣਾ ਤੇ ਮੈਂ ਤਾਂ ਲਵਾਉਣਾ ਨਹੀਂ ਭਾਈ, ਮੈਂ ਤਾਂ ਜਾਣਾ।
ਅੱਜ ਕਿੱਧਰ ਚੱਲਿਆ?
ਓ ਯਾਰ ਸੌ ਬੰਦਾ ਕੰਮ ਧੰਦੇ ਚੱਲਿਆ ਹੁੰਦਾ, ਐਡਾ ਵੱਡਾ ਕੰਮ ਸੀ, ਜੜ ਕੱਢ ਕੇ ਰੱਖ ਦਿੰਦਾ।
ਉਹ ਯਾਰ ਬੰਦਾ ਪੁੱਛ ਹੀ ਲੈਂਦਾ ਇਸ ਵਿੱਚ ਹੀ।
ਪੁੱਛ ਲੈਂਦਾ।
ਅੱਜ ਫੇਰ ਨਹੀਂ ਜਾਂਦਾ?
ਹੁਣ ਕਮਲੀ ਫੇਰ ਲੜੂਗੀ, ਇਹਨੂੰ ਕੰਮ ਹੀ ਹੈ ਨਹੀਂ ਹੋਰ ਕੋਈ।
ਇੰਨਾ ਮਾੜਾ ਕਿੱਧਰੋਂ ਆ ਗਿਆ ਯਾਰ, ਮੈਂ ਮੈਨੂੰ ਸਮਝ ਨਹੀਂ ਆਉਂਦੀ ਯਾਰ। ਮੈਨੂੰ ਲੱਗਦਾ ਚੰਨਣ ਕੀ ਰਿਹਾ ਇੱਥੇ ਹੈ ਤਾਂ ਸਹੀ ਯਾਰ, ਮੈਨੂੰ ਬੰਦੇ ਦਾ ਮੁਸ਼ਕ ਵੀ ਆਉਂਦਾ। ਕਿਵੇਂ ਹੈ? ਅੱਜ ਫੇਰ ਚੱਲਿਆ? ਕਿੱਥੇ ਚੱਲਿਆ ਤਾਂ ਵੀ?
ਤੈਨੂੰ ਹੋਰ ਕੋਈ ਕੰਮ ਹੈ ਨਹੀਂ?
ਜਿਉਂ ਪੱਤੀ ਦਾ ਬੰਦਾ ਯਾਰ, ਜੇ ਪੁੱਛ ਲਿਆ ਫਿਰ ਕੀ ਹੋ ਗਿਆ?
ਹੁਣ ਮੈਂ ਦੱਸਾਂ ਕਿੱਥੇ ਚੱਲਿਆ?
ਹੂੰ।
ਮੈਂ ਚੱਲਿਆ ਸਾਕ ਕਰਨ, ਜੇ ਤੂੰ ਕਰਨਾ ਤਾਂ ਨਾਲ ਆ ਜਾ। ਜੜ ਕੱਢ ਕੇ ਰੱਖ ਦਿੰਦਾ।